ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Aafia collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਪਿਓਰ ਕਾਟਨ ਦੇ ਸੂਟ। ਇਹ ਸਾਰੀ ਵੀਡੀਓ ਸਿਰਫ ਕਾਟਨ ਦੇ ਸੂਟਾਂ ਤੇ ਬਣਾਈ ਹੈ। ਮੈਚਿੰਗ ਆਲ ਓਵਰ ਦੋਨੇ ਵੈਰਾਈਟੀਆਂ ਦਿਖਾਵਾਂਗੇ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ ਤੇ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਇਹ ਹੈਗਾ ਪਿਓਰ ਕਾਟਨ ਦਾ ਕੱਪੜਾ ਜੀ, ਕੈਮਰਿਕ ਦੇ ਕਮੀਜ਼ ਹੈ, ਨਾਲ ਚਿਕਨ ਦੇ ਪਲਾਜ਼ੋ, ਪਲੇਨ ਸਲਵਾਰਾਂ ਵਾਲੇ ਵੀ ਮਿਲ ਜਾਣਗੇ, ਚਿਕਨ ਦੇ ਪਜਾਮੇ ਵਾਲੇ ਵੀ ਮਿਲ ਜਾਣਗੇ। ਮੈਚਿੰਗ ਦਿਖਾ ਰਹੇ ਹਾਂ ਸਭ ਤੋਂ ਪਹਿਲਾਂ, ਇਸ ਤੋਂ ਬਾਅਦ ਦੇ ਵਿੱਚ ਆਲ ਓਵਰ ਵੀ ਦਿਖਾਵਾਂਗੇ। ਪਿਓਰ ਕਾਟਨ ਦਾ ਕੱਪੜਾ ਜੀ, ਰੇਟ ਹੈਗਾ 300 ਰੁਪਏ ਦਾ ਸੂਟ ਹੈ, ਸਿਰਫ 300 ਰੁਪਏ ਦਾ ਸੂਟ ਹੈ ਜੀ। ਪਿਓਰ ਕਾਟਨ ਦਾ ਕੱਪੜਾ ਹੈ, ਕੈਮਰਿਕ ਦਾ, ਮੈਚਿੰਗ ਵਾਲੇ ਨੇ, ਆਲ ਓਵਰ ਵਾਲੇ ਨੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ, ਡਿਟੇਲ ਨਾਲ ਵੀਡੀਓ ਬਣਾਈ ਹੈ। ਇਸ ਵੀਡੀਓ ਦੇ ਵਿੱਚ ਜਿੰਨੇ ਵੀ ਪੀਸ ਦਿਖਾਏ ਨੇ, ਸਭ 300 300 ਰੁਪਏ ਵਾਲੇ ਸੂਟ ਦਿਖਾਏ ਨੇ। ਸਾਰੀ ਵੈਰਾਈਟੀ 300 ਰੁਪਏ ਵਾਲੀ ਦਿਖਾਈ ਹੈ। ਆਲ ਓਵਰ, ਇਸ ਤੋਂ ਬਾਅਦ ਆਲ ਓਵਰ ਸੂਟ ਵੀ ਦਿਖਾਵਾਂਗੇ। ਹੁਣ ਮੈਚਿੰਗ ਸੂਟ ਦਿਖਾ ਰਹੇ ਹਾਂ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਚਿਕਨ ਦੇ ਪਜਾਮਿਆਂ ਨਾਲ, ਪਲਾਜ਼ੋ ਨਾਲ ਮੈਚਿੰਗ ਹੈ, ਪਲੇਨ ਸਲਵਾਰਾਂ ਨਾਲ ਮੈਚਿੰਗ ਵੀ ਮਿਲ ਜੂਗਾ ਜੀ। ਬਾਕੀ ਤੁਸੀਂ ਆਨਲਾਈਨ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ, ਆਲ ਇੰਡੀਆ ਦੇ ਵਿੱਚ ਕਿਤੇ ਵੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ ਜੀ। ਪਿਓਰ ਕਾਟਨ ਦਾ ਕੱਪੜਾ, ਕੈਮਰਿਕ ਦੇ ਕਮੀਜ਼ ਹੈ ਜੀ, ਚਿਕਨ ਦੇ ਪਜਾਮਿਆਂ ਨਾਲ ਜਾਂ ਪਲੇਨ ਸਲਵਾਰਾਂ ਵਾਲੇ ਵੀ ਮਿਲ ਜਾਣਗੇ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ। ਲੋਕੇਸ਼ਨ ਹੈਗੀ, ਅਗਰ ਤੁਸੀਂ ਸ਼ਾਪ ਤੇ ਵਿਜ਼ਿਟ ਕਰਨਾ, ਲੋਕੇਸ਼ਨ ਹੈ Malerkotla ਲੋਹਾ ਬਾਜ਼ਾਰ ਦੇ ਵਿੱਚ। ਸੇਲ ਲੱਗਦੀ ਹੈ ਸੰਡੇ ਵਾਲੇ ਦਿਨ, ਸਿਰਫ ਸੰਡੇ ਵਾਲੇ ਦਿਨ। ਸੰਡੇ ਤੋਂ ਇਲਾਵਾ ਨਹੀਂ ਅਸੀਂ ਉਰੇ ਹੁੰਦੇ। ਸੰਡੇ ਤੋਂ ਇਲਾਵਾ ਆਨਲਾਈਨ ਭੇਜ ਦਿੰਦੇ ਜੀ। ਆਨਲਾਈਨ ਤੁਸੀਂ ਜਦ ਮਰਜ਼ੀ ਮੰਗਾਓ। ਉਰੇ ਆਉਣਾ ਹੋਵੇ, ਸਿਰਫ ਸੰਡੇ ਵਾਲੇ ਦਿਨ ਆਓ, ਸਵੇਰ ਤੋਂ ਸ਼ਾਮ ਤੱਕ ਜਦ ਮਰਜ਼ੀ। ਬਾਕੀ ਆਨਲਾਈਨ ਘਰ ਬੈਠੇ ਤੁਸੀਂ ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਾ ਸਕਦੇ ਹੋ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਪਿਓਰ ਕਾਟਨ ਦਾ ਕੱਪੜਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਬਾਕੀ ਸਾਡੀ ਸਾਰੀ YouTube family ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੀ ਹਰ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਜੀ। ਐਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਜੀ ਸਾਡੇ ਚੈਨਲ ਤੇ। ਆਹ ਦੇਖੋ, ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ ਜੀ। ਕਲਰ ਡਿਜ਼ਾਈਨ ਦੀ ਮੈਚਿੰਗ ਵੀ ਵਧੀਆ ਹੈ, ਕੰਬੀਨੇਸ਼ਨ ਵੀ ਵਧੀਆ ਜੀ। ਕਲਰ ਬਹੁਤ ਸ਼ਾਨਦਾਰ, ਲਾਈਟ ਕਲਰ, ਡਾਰਕ ਕਲਰ ਮਿਲ ਜਾਣਗੇ, ਗਰਮੀ ਵਾਲੇ ਕਲਰ ਨੇ ਜੀ। ਕੈਮਰਿਕ ਦਾ ਕੱਪੜਾ, ਪਿਓਰ ਕਾਟਨ ਵਧੀਆ, ਚਿਕਨ ਦੇ ਪਜਾਮਿਆਂ ਨਾਲ, ਪਲਾਜ਼ੋ ਨਾਲ, ਕੈਮਰਿਕ ਦੇ ਕਮੀਜ਼। ਰੇਟ ਰਹਿਣ ਵਾਲਾ ਜੀ ਸਿਰਫ 300 ਰੁਪਏ ਦਾ ਸੂਟ ਹੈ ਜੀ।
ਇਸ ਤੋਂ ਬਾਅਦ ਦੇ ਵਿੱਚ ਆਲ ਓਵਰ ਵੀ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਪਿਓਰ ਕੋਟਨ ਦਾ ਕੱਪੜਾ, 300 ਰੁਪਏ ਦਾ ਸੂਟ ਹੈ ਜੀ। ਆਲ ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਮੰਗਾ ਸਕਦੇ ਹੋ ਆਨਲਾਈਨ ਘਰ ਬੈਠੇ। ਸ਼ਿਪਿੰਗ ਚਾਰਜ ਅਲੱਗ ਤੋਂ ਹੁੰਦਾ ਜੀ। ਸਿੰਗਲ ਪੀਸ 'ਤੇ 30 ਰੁਪਏ ਪੈਂਦਾ ਜੀ, ਦੋ ਪੀਸਾਂ 'ਤੇ 50 ਰੁਪਏ ਸ਼ਿਪਿੰਗ ਚਾਰਜ। ਇੰਡੀਆ ਦੇ ਵਿੱਚ ਕਿਤੇ ਵੀ ਮੰਗਾ ਸਕਦੇ ਹੋ ਤੁਸੀਂ। ਬਾਕੀ ਇੱਕ ਰਿਕੁਐਸਟ ਕਰਾਂਗੇ ਸਾਡੇ ਵੀਵਰਸ ਨੂੰ ਸਾਰਿਆਂ ਨੂੰ ਕਿ ਪੇਮੈਂਟ ਅਸੀਂ ਔਨਲਾਈਨ ਲੈਂਦੇ ਹਾਂ ਜੀ, ਪੇਮੈਂਟ ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਹੈ ਨਹੀਂ ਆਪਣੇ ਕੋਲੇ। ਬਹੁਤ ਸਾਰੇ ਕਸਟਮਰ ਕਮੈਂਟ ਵੀ ਕਰਦੇ ਆ, ਸਾਨੂੰ ਪੁੱਛਦੇ ਵੀ ਹੈ ਵੀ ਕੈਸ਼ ਔਨ ਡਿਲੀਵਰੀ। ਵੀ ਅਸੀਂ ਇੰਡੀਆ ਪੋਸਟ ਰਾਹੀਂ ਭੇਜਦੇ ਹਾਂ, ਡਾਕਖਾਨੇ ਰਾਹੀਂ। ਪੇਮੈਂਟ ਔਨਲਾਈਨ ਲੈਂਦੇ ਹਾਂ ਜੀ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਹੈ ਨਹੀਂ ਆਪਣੇ ਕੋਲੇ। ਅਤੇ ਬਾਕੀ ਤੁਸੀਂ ਸਾਡੀ ਪੁਰਾਣੀ ਵੀਡੀਓ 'ਚ ਕਮੈਂਟ ਵੀ ਚੈੱਕ ਕਰ ਸਕਦੇ ਹੋ। ਜਿਨ੍ਹਾਂ ਨੇ ਸਾਡੇ ਕੋਲੋਂ ਔਨਲਾਈਨ ਔਡਰ ਮੰਗਾਏ ਆ, ਸਭ ਨੂੰ 100% ਡਿਲੀਵਰੀ ਵੀ ਮਿਲੀ ਹੈ ਜੀ। ਜਿਹੜੀ ਚੀਜ਼ ਦਿਖਾਈ ਆ ਉਹੀ ਭੇਜੀ ਹੈ ਜੀ ਅਸੀਂ ਪਸੰਦ ਕਰਾ ਕੇ। ਜੇ ਸੇਮ ਬਾਈ ਚਾਂਸ ਵੀਡੀਓ ਵਾਲਾ ਸੇਮ ਪੀਸ ਨਹੀਂ ਹੁੰਦਾ ਤਾਂ ਫੋਟੋਆਂ ਪਾ ਕੇ ਕਸਟਮਰ ਨੂੰ ਅਸੀਂ ਪਸੰਦ ਕਰਾ ਕੇ ਫੇਰ ਹੀ ਭੇਜਦੇ ਹਾਂ ਜੀ। ਬਾਕੀ ਜੋ ਦਿਖਾਵਾਂਗੇ ਸੇਮ ਉਹੀ ਭੇਜਾਂਗੇ ਜੀ। ਜੈਨੂਅਨ ਕੰਮ ਹੈ ਆਪਣਾ, ਟਰਸਟ ਕਰ ਸਕਦੇ ਹੋ ਤੁਸੀਂ। ਬਾਕੀ ਸੈਂਪਲ ਦੇ ਤੌਰ 'ਤੇ ਸਾਡੇ ਕੋਲ ਪਹਿਲੀ ਵਾਰ ਇੱਕ ਦੋ ਵਾਰੀ ਮੰਗਵਾ ਕੇ, ਪਹਿਲੀ ਵਾਰ ਇੱਕ ਦੋ ਪੀਸ, ਤਿੰਨ ਪੀਸ ਮੰਗਵਾ ਕੇ ਵੀ ਦੇਖ ਸਕਦੇ ਹੋ ਤੁਸੀਂ। ਆਹ ਵਾਲੇ ਕਲਰ ਡਿਜ਼ਾਈਨ ਦਿਖਾ ਰਹੇ ਹਾਂ ਜੀ। ਆਹ ਮੈਚਿੰਗ ਸੂਟ ਹੈ, ਆਲ ਓਵਰ ਵੀ ਦਿਖਾਵਾਂਗੇ। ਪਿਓਰ ਕੋਟਨ ਦਾ ਕੱਪੜਾ ਜੀ। ਰੇਟ ਰਹਿਣ ਵਾਲਾ ਸਿਰਫ 300 ਰੁਪਏ ਦਾ ਸੂਟ ਹੈ ਜੀ। ਆਲ ਓਵਰ 5 ਮੀਟਰ ਕੱਪੜਾ, ਸਿਰਫ 300 ਰੁਪਏ ਦਾ ਸੂਟ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਲਾਈਟ ਕਲਰ ਹੈ, ਡਾਰਕ ਕਲਰ ਹੈ, ਸਾਰੇ ਕਲਰ ਮਿਲ ਜਾਣਗੇ। ਸਿਰਫ ਔਰ ਸਿਰਫ 300 ਰੁਪਏ ਦਾ ਸੂਟ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ। ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਅਤੇ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਆਲ ਓਵਰ ਸੂਟ ਨੇ, ਆਹ ਵਾਲੇ ਆਲ ਓਵਰ ਸੂਟ ਦਿਖਾ ਰਹੇ ਹਾਂ ਜੀ ਹੁਣ। ਪਿਓਰ ਕੋਟਨ ਦਾ ਕੱਪੜਾ ਹੀ, ਆਲ ਓਵਰ ਸੂਟ, ਮੈਚਿੰਗ ਵੀ ਹੈ, ਆਲ ਓਵਰ ਵੀ ਹੈ। ਆਹ ਵਾਲੇ ਆਲ ਓਵਰ ਹੈ, ਆਲ ਓਵਰ ਸੂਟ ਬਿਲਕੁਲ ਕੋਟਨ ਹੈ, ਕੱਚੀ ਕੋਟਨ, ਪਿਓਰ ਕੋਟਨ, ਗਰਮੀ 'ਚ ਪਾਉਣ ਵਾਲੀ, ਫੁੱਲ ਗਰਮੀ 'ਚ ਪਾਉਣ ਵਾਲਾ ਕੱਪੜਾ ਜੀ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰੋ ਜੀ। ਸਕਰੀਨ 'ਤੇ WhatsApp number ਚੱਲ ਰਿਹਾ। ਔਨਲਾਈਨ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਬਾਕੀ ਜੋ ਦਿਖਾਵਾਂਗੇ ਸੇਮ ਉਹੀ ਭੇਜਾਂਗੇ ਜੀ। ਟਰਸਟ ਕਰਕੇ ਮੰਗਾਓ, ਜੈਨੂਅਨ ਕੰਮ ਹੈ ਆਪਣਾ, ਜੋ ਦਿਖਾਵਾਂਗੇ ਉਹੀ ਸੇਮ ਹੀ ਭੇਜਾਂਗੇ।
ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ। ਪਿਓਰ ਕੋਟਨ ਦਾ ਕੱਪੜਾ ਜੀ, ਸਿਰਫ 300 ਰੁਪਏ ਦਾ ਸੂਟ ਹੈ। 5 ਮੀਟਰ ਕੱਪੜਾ 300 ਰੁਪਏ ਦਾ। ਆਲ ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਮੰਗਵਾ ਸਕਦੇ ਹੋ, ਕਿਸੇ ਵੀ ਸਟੇਟ 'ਚ। ਅਦਰ ਪੰਜਾਬ ਦੇ ਵਿੱਚ ਔਨਲਾਈਨ ਭੇਜਦੇ ਹਾਂ, ਪੰਜਾਬ ਤੋਂ ਬਾਹਰ ਵੀ, ਪੰਜਾਬ ਦੇ ਬਾਹਰ ਕਈ ਸਟੇਟਾਂ 'ਚ ਔਨਲਾਈਨ ਭੇਜਿਆ ਮੇਰਾ, ਗੁਜਰਾਤ ਦੇ ਵਿੱਚ, ਹਰਿਆਣਾ, ਯੂਪੀ ਅਤੇ ਪੰਜਾਬ ਦੇ ਵਿੱਚ ਤਾਂ ਤਕਰੀਬਨ ਸਾਰੇ ਜ਼ਿਲ੍ਹਿਆਂ 'ਚ ਹੀ ਔਨਲਾਈਨ ਮੇਰੇ ਔਡਰ ਭੇਜੇ ਹੋਏ ਨੇ। ਬਾਹਰ ਵੀ, ਪੰਜਾਬ ਤੋਂ ਬਾਹਰ ਵੀ, ਹਰਿਆਣਾ 'ਚ ਵੀ ਕਈ ਜ਼ਿਲ੍ਹਿਆਂ 'ਚ ਔਡਰ ਭੇਜਿਆ ਔਨਲਾਈਨ ਮੈਂ। ਔਨਲਾਈਨ ਤੁਸੀਂ ਮੰਗਵਾ ਸਕਦੇ ਹੋ ਜੀ ਘਰ ਬੈਠੇ ਕਿਤੇ ਵੀ, ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ, ਲਾਈਟ ਕਲਰ, ਡਾਰਕ ਕਲਰ ਸਾਰੇ ਮਿਲ ਜਾਣਗੇ। ਕਲਰਾਂ ਦੀ ਕੰਬੀਨੇਸ਼ਨ ਵਧੀਆ ਜੀ, ਗਰਮੀ ਵਾਲੇ ਕਲਰ ਨੇ, ਸ਼ਾਨਦਾਰ ਕਲਰ ਨੇ, ਸਰਦਾਰੀ ਰੰਗ ਨੇ ਸਾਰੇ ਵਧੀਆ। ਮੈਚਿੰਗ ਵੀ, ਆਲ ਓਵਰ ਵੀ ਆਉਣਗੇ। ਕੱਪੜਾ ਪਿਓਰ ਕੋਟਨ ਦਾ ਹੀ, ਸੂਤੀ ਹੈ ਬਿਲਕੁਲ। ਫੁੱਲ ਗਰਮੀ 'ਚ ਪਾਉਣ ਨੂੰ ਕੱਪੜਾ ਵਧੀਆ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਕੋਟਨ ਦਾ ਕੱਪੜਾ, 300 ਰੁਪਏ ਦਾ ਸੂਟ ਹੈ, ਸਿਰਫ ਔਰ ਸਿਰਫ 300 ਰੁਪਏ। ਇਸ ਵੀਡੀਓ ਦੇ ਵਿੱਚ ਜਿੰਨੇ ਵੀ ਪੀਸ ਦਿਖਾਏ ਨੇ, ਸਿਰਫ 300 ਰੁਪਏ ਦੀ ਰੇਂਜ ਵਾਲੇ ਪੀਸ ਦਿਖਾਏ ਨੇ ਸਾਰੇ। ਪਿਓਰ ਕੋਟਨ ਦੀ ਡਿਮਾਂਡ ਆ ਰਹੀ ਸੀ ਕਸਟਮਰ ਦੀ, ਇਸ ਕਰਕੇ ਕੋਟਨ ਦੀ ਅਲੱਗ ਤੋਂ ਹੀ ਵੀਡੀਓ ਬਣਾਈ ਹੈ ਜੀ। ਪਿਓਰ ਕੋਟਨ ਦੀ ਬਹੁਤ ਡਿਮਾਂਡ ਆ ਰਹੀ ਸੀ ਕਸਟਮਰ ਦੀ, ਇਸ ਕਰਕੇ ਸਪੈਸ਼ਲ ਪਿਓਰ ਕੋਟਨ ਦੀ ਅਲੱਗ ਤੋਂ ਵੀਡੀਓ ਬਣਾਈ ਹੈ। ਮੈਚਿੰਗ ਆਲ ਓਵਰ, ਬਿਲਕੁਲ ਪਿਓਰ ਕੋਟਨ, ਸਿਰਫ 300 ਰੁਪਏ ਦਾ ਸੂਟ ਹੈ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਆਹ ਵਾਲੇ ਰੰਗ ਡਿਜ਼ਾਈਨ ਹੈ ਜੀ, ਆਹ ਵਾਲੇ ਕਲਰ ਡਿਜ਼ਾਈਨ ਹੈ, ਆਹ ਵਾਲੇ ਰੰਗ ਨੇ ਸਾਰੇ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਜੇ ਨਵੇਂ ਆਏ ਹੋ ਸਾਡੇ YouTube channel 'ਤੇ, ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾ ਕਰੂ ਸਭ ਤੋਂ ਪਹਿਲਾਂ। ਜਿਹੜੀ ਵੀ ਵੀਡੀਓ ਪਾਵਾਂਗੇ, ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਜਾਊਗਾ ਜੀ, ਜੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਊਗਾ ਜੀ। ਇਸ ਕਰਕੇ ਜੇ ਨਵੇਂ ਆਏ ਹੋ ਸਾਡੇ YouTube channel 'ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਦਿਖਾਏ, ਡਿਟੇਲ ਨਾਲ ਵੀਡੀਓ ਬਣਾਈ ਹੈ ਕੋਟਨ ਦੇ ਸੂਟਾਂ ਦੀ, ਸਿਰਫ ਕੋਟਨ ਦੇ ਸੂਟਾਂ ਦੀ ਡਿਟੇਲ ਨਾਲ ਵੀਡੀਓ ਬਣਾਈ ਹੈ ਜੀ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ। ਆਲ ਓਵਰ ਮੈਚਿੰਗ ਸਭ ਮਿਲ ਜਾਣਗੇ, 300 ਰੁਪਏ ਦਾ ਸੂਟ। ਕਲਰ ਡਿਜ਼ਾਈਨ ਸਾਰੇ ਨੇ, ਸ਼ਾਨਦਾਰ ਰੰਗ ਨੇ, ਸਰਦਾਰੀ ਰੰਗ ਨੇ, ਵਧੀਆ ਕਲਰ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣੇ ਸਾਰੇ, ਲਾਈਟ ਕਲਰ ਹੈ, ਡਾਰਕ ਕਲਰ ਹੈ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਸਕਰੀਨ 'ਤੇ WhatsApp number ਚੱਲ ਰਿਹਾ, ਘਰ ਬੈਠੇ ਵੀ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ।
ਆਹ ਵਾਲੇ ਰੰਗ ਡਿਜ਼ਾਈਨ ਸਾਰੇ ਪਏ ਆ ਜੀ। ਲਾਈਟ ਕਲਰ ਹੈ, ਡਾਰਕ ਕਲਰ ਹੈ, ਪਿਓਰ ਕਾਟਨ ਦਾ ਕੰਬੀਨੇਸ਼ਨ ਵਧੀਆ ਹੈ।